ਅੱਜ KRT ਦੀ ਟੀਮ ਪਹੁੰਚੀ ਹੈ ਜੀ ਬਟਾਲਾ ਦੇ ਸੁਖਮਣੀ ਕਲੋਨੀ ਅਤੇ ਨਰਾਇਣ ਨਗਰ ਦੀਆਂ ਗਲੀਆਂ ਦਾ ਉਦਘਾਟਨ ਹੋ ਰਿਹਾ ਹੈ, ਜੋ ਕਿ ਮਾਨਯੋਗ MLA ਅਮਨਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੇ ਇੱਥੇ ਆਉਣਾ ਸੀ ਤੇ ਉਹਨਾਂ ਦੀ ਜਗ੍ਹਾ ਉਹਨਾਂ ਦੇ ਬ੍ਰਦਰ ਅੰਮ੍ਰਿਤ ਕਲਸੀ ਜੀ ਪਹੁੰਚੇ ਨੇ। ਹਾਂਜੀ, ਆਓ ਜੀ ਗੱਲਬਾਤ ਕਰਦੇ ਹਾਂ। ਕਲਸੀ, ਧੰਨਵਾਦ ਹੈ ਆਪਦਾ।
ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਮੈਂ ਤੁਹਾਡਾ, KRT network ਦਾ, ਮੀਡੀਆ ਦਾ, ਜਿਹੜੇ ਇੱਥੇ ਪਹੁੰਚੇ ਨੇ। ਐਂਡ ਇੱਥੇ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਅਲਸੀ ਜੀ, MLA Batala, ਉਹਨਾਂ ਦੇ ਗਾਈਡੈਂਸ ਦੇ ਨਾਲ ਇਨੌਗਰੇਸ਼ਨ ਜਿਹੜੀਆਂ ਨੇ ਵਾਰਡ ਨੰਬਰ 21 ਦੇ ਵਿੱਚ ਹੋ ਰਹੀਆਂ ਨੇ ਔਰ ਇੱਥੇ ਅਰਾਊਂਡ ਚਾਰ ਗਲੀਆਂ ਨੇ ਜਿਹੜੀਆਂ ਬਹੁਤ ਟਾਈਮ ਤੋਂ ਡਿਊ ਸੀ ਔਰ ਇਹ ਸੁਸਾਇਟੀ ਦੀ ਜਿੰਨੇ ਇੱਥੇ ਪੀਪਲ ਸੀ, ਉਹਨਾਂ ਦੀ ਬਹੁਤ ਜ਼ਿਆਦਾ ਕੰਪਲੇਂਟ ਸੀ। ਔਰ ਇਹ ਸੱਚਾਈ ਹੈ, ਜਿੱਦਾਂ ਇੱਥੇ 2 ਦਿਨ ਬਾਰਿਸ਼, 2 ਘੰਟੇ ਵੀ ਬਾਰਿਸ਼ ਹੁੰਦੀ ਤੇ ਇਹ ਵਾਲੀ ਰੋਡਾਂ ਤੋਂ ਕੋਈ ਜਾ ਨਹੀਂ ਸਕਦਾ। ਫੈਮਲੀਜ਼ ਨੇ, ਅੱਛੇ ਪਰਿਵਾਰ ਰਹਿੰਦੇ ਨੇ, ਵਿਆਹ ਸ਼ਾਦੀ ਤੇ ਜਦੋਂ ਇਹਨਾਂ ਨੇ ਜਾਣਾ ਵਾ ਉਦੋਂ ਵੀ ਇਹ ਪਰੇਸ਼ਾਨ ਹੁੰਦੇ ਨੇ, ਬੱਚੇ ਜਦੋਂ ਸਕੂਲ ਜਾਂਦੇ ਉਦੋਂ ਵੀ ਪਰੇਸ਼ਾਨ ਹੁੰਦੇ ਨੇ। ਬਟ ਸਾਡੀ ਜਿਹੜੀ ਪੂਰੀ MLA ਸਾਹਿਬ ਪੂਰੀ ਆਪਣੀ ਕੋਸ਼ਿਸ਼ ਕਰ ਰਹੇ ਨੇ ਕਿ ਪੂਰਾ ਬਟਾਲੇ ਦਾ ਜਿਹੜਾ ਨੁਹਾਰ ਆ, ਪੂਰਾ ਬਟਾਲਾ ਜਿਹੜਾ ਵਾ A1 ਹੋਣੇ ਚਾਹੀਦੇ, ਰੋਡਸ, ਲਾਈਟਾਂ, ਸਟਰੀਟਸ ਜਿਹੜੇ ਟਿਪ ਟੌਪ ਹੋਣੇ ਚਾਹੀਦੇ ਨੇ, ਸੋ that ਇਹਨਾਂ ਦੇ ਅੰਦਰ ਬਾਹਰੋਂ ਰਿਸ਼ਤੇਦਾਰ ਵੀ ਆਵੇ ਤੇ ਉਹ ਵੀ ਇਹ ਯਾਰ ਬਹੁਤ ਮਤਲਬ ਵਧੀਆ ਸਫਾਈ ਹੈ, ਵਧੀਆ ਏਰੀਆ ਤੁਹਾਡਾ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਸਰਦਾਰ ਅਮਨ ਸਿੰਘ ਸ਼ੈਰੀ MLA, ਆਪਣੇ ਜਿਹੜੇ ਹੋਣਹਾਰ ਨੇ, ਜਿਹੜੇ ਕਿ ਆਪਣੇ ਨੌਜਵਾਨ ਨੇ ਤੇ ਬਟਾਲੇ ਦਿਲਾਂ ਧੜਕਣ ਨੇ, ਬਹੁਤ ਸੋਹਣਾ ਬਟਾਲੇ 'ਚ ਕੰਮ ਕਰ ਰਿਹਾ। ਮੈਂ ਉਹਨਾਂ ਦਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਅੱਜ ਉਹਨਾਂ ਦੀ ਰਹਿਨੁਮਾਈ ਹੇਠ ਉਹਨਾਂ ਦੇ ਛੋਟੇ ਬ੍ਰਦਰ ਅਮਿਤ ਕਲਸੀ ਜੀ ਆਏ ਨੇ ਤੇ ਇਹਨਾਂ ਗਲੀਆਂ, ਚੌਂ ਗਲੀਆਂ ਦਾ ਔਰ ਇੱਕ ਇੱਕ ਛੋਟੀ ਗਲੀ ਹੈ, ਪੰਜਾਂ ਗਲੀਆਂ ਦਾ ਉਦਘਾਟਨ ਕੀਤਾ। ਮੈਂ ਧੰਨਵਾਦ ਕਰਦਾ MLA ਸਾਹਿਬ ਦਾ ਤੇ ਨਾਲ ਹੀ ਧੰਨਵਾਦ ਕਰਦਾ ਅਮਿਤ ਕਲਸੀ ਸਰ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਸੀਂ ਬਹੁਤ ਧੰਨਵਾਦੀ ਹਾਂ ਕਿ ਅੱਜ ਸਾਡੇ ਬਹੁਤ ਸਤਿਕਾਰਯੋਗ ਐਮਐਲਏ ਸਾਹਿਬ ਅਮਨਸ਼ੇਰ ਸਿੰਘ ਕਲਸੀ ਜੀ, ਉਹਨਾਂ ਦੇ ਰੁਝੇਵਾਂ ਸੀ, ਤਰਨਤਾਰਨ ਗਏ ਨੇ, ਉਹਨਾਂ ਦੇ ਬ੍ਰਦਰ ਅੰਮ੍ਰਿਤ ਕਲਸੀ ਜੀ ਆਏ ਨੇ। ਅਸੀਂ ਕੁਝ ਦਿਨ ਪਹਿਲਾਂ ਹੀ ਇਹਨਾਂ ਨੂੰ ਬੇਨਤੀ ਕੀਤੀ ਸੀ ਆਹ ਗਲੀਆਂ ਵਾਲਿਆਂ ਤੇ ਕਾਫੀ ਟਾਈਮ ਤੋਂ ਹੀ। ਅਸੀਂ ਥੋੜ੍ਹੇ ਦਿਨ ਹੀ ਪਹਿਲਾਂ ਗਏ ਸੀ ਔਰ ਬਹੁਤ ਧੰਨਵਾਦ ਕਰਦਾ ਮੈਂ ਇਹਨਾਂ ਦਾ ਕਿ ਉਹਨਾਂ ਨੇ ਸਾਡੀ ਉਹ ਵੀ ਗਲੀ ਮਨਜ਼ੂਰ ਕਰ ਲਈ ਹੈ ਔਰ ਨਰਾਇਣ ਨਗਰ ਦੀਆਂ ਪੰਜ ਵੱਡੀਆਂ ਗਲੀਆਂ ਤੇ ਇੱਕ ਛੋਟੀ ਗਲੀ ਜਿਹੜੀ ਆ, ਉਹਦਾ ਅੱਜ ਉਦਘਾਟਨ ਕੀਤਾ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਸੋ ਇਹ ਸਨ ਸਾਡੇ ਨਾਲ ਅੰਮ੍ਰਿਤ ਕਲਸੀ ਜੀ ਤੇ ਨਾਲ ਇਲਾਕਾ ਨਿਵਾਸੀ ਜਿਨ੍ਹਾਂ ਦਾ ਇਹ ਉਦਘਾਟਨ ਕੀਤਾ ਹੈ। ਇਹਨਾਂ ਸਾਰਿਆਂ ਨੇ ਮਾਨਯੋਗ ਐਮਐਲਏ ਸਾਹਿਬ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਧੰਨਵਾਦ ਕੀਤਾ ਹੈ ਜੀ। ਧੰਨਵਾਦ।